ਹਾਂਜੀ ਮਿੱਤਰੋ, ਅੱਜ ਦੀ ਵੀਡੀਓ 'ਚ ਆਪਾਂ ਤੁਹਾਡਾ ਦੁਬਾਰਾ ਫੇਰ ਸਵਾਗਤ ਕਰਦੇ ਆਂ। ਤੇ ਅੱਜ ਐਤਵਾਰ ਦਾ ਦਿਨ ਆ ਤੇ ਅੱਜ ਅਸੀਂ ਨਿਕਲੇ ਆ, ਸਰਪੰਚ ਸਾਹਿਬ ਸਾਡੇ ਨਾਲ ਨੇ ਤੇ ਹਣੀ ਵੀ ਸਾਡੇ ਨਾਲ ਆ। ਤੇ ਅੱਜ ਅਸੀਂ ਆਏ ਆ ਬਾਈ ਟੋਡਰਮੱਲ, ਦੀਵਾਨ ਟੋਡਰਮੱਲ ਜੀ ਦੀ ਹਵੇਲੀ ਵੇਖਣ। ਨਾਲੇ ਤੁਹਾਨੂੰ fatheghar Saab ਦੇ ਦਰਸ਼ਨ ਕਰਾਵਾਂਗੇ, ਨਾਲੇ ਜੋਤੀ ਸਰੂਪ ਸਾਹਿਬ ਦੇ ਕਰਾਵਾਂਗੇ। ਤੇ ਵੀਡੀਓ ਦੇ ਨਾਲ ਬਣੇ ਰਹੋ, ਲਾਈਕ ਸ਼ੇਅਰ ਕਮੈਂਟ ਕਰਦੇ ਕਰੋ। ਬਾਕੀ ਆ ਦੋ ਬੰਦੇ ਦੇਖ ਲਓ, ਜੇ ਕਿਤੇ ਵੀ ਮਿਲਦੇ ਆ ਤਾਂ ਬਾਈ ਬਣ ਕੇ ਫੋਟੋ ਕਰਾ ਲਿਆ ਕਰੋ ਇਹਨਾਂ ਨਾਲ।
ਹਾਂ ਵੀਰੇ, ਉਹਨਾਂ ਵਧੀਆ ਗੱਲ ਨਹੀਂ ਹੋਊਗੀ। ਇਹ ਉਹ ਫਿਰ ਉਹੀ ਗੱਲ ਹੈ, ਕਿੱਥੇ ਤਾਂ ਉਹੀ ਕਿੱਟ ਲੱਗਣੀ, ਕਿੱਥੇ ਤਿੰਨ ਲੱਗੀਆਂ, ਠੀਕ ਹੈ, ਜੇ ਲੱਖ ਇੱਟ ਲੱਗੂ ਉਹ ਐਂ ਤਿੰਨ ਲੱਗੂ, ਉਹ ਤਿੰਨ ਲੱਗੂ ਕੰਮ ਬਰੀਕੀ ਦੇ ਬਾਕੀ।
ਇਹ ਹੈ ਜੀ ਟੋਡਰਮੱਲ ਦੀ ਹਵੇਲੀ, ਜੋ ਕਿ ਸਰਹੰਦ ਵਿੱਚ ਹੈ। ਤੇ ਇਸ ਸਮੇਂ ਬਈ ਇੱਥੇ ਚੱਲ ਰਹੇ ਕੰਮ ਕਰਕੇ ਅੰਦਰ ਜਾਣਾ ਮਨਾ ਹੈ, ਕਿਉਂਕਿ ਸੱਟ ਫੇਟ ਲੱਗ ਸਕਦੀ ਹੈ। ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ, ਦੁਬਾਰਾ ਰੈਨੋਵੇਟ ਕੀਤੀ ਜਾ ਰਹੀ ਹੈ ਸਾਰੀ। ਹਾਂਜੀ ਹਨੀ ਜੀ, ਇੱਥੇ ਦਾ ਇਤਿਹਾਸ ਕੀ ਆ?
ਵੀਰੇ, ਇਹ ਹਵੇਲੀ ਟੋਡਰਮੱਲ ਦੀ ਸੀ, ਜਿਹਨੇ ਆਪਣੇ ਛੋਟੇ ਸਾਹਿਬਜ਼ਾਦਿਆਂ ਨੂੰ ਹਨਾ ਇਹ ਮੋਹਰਾਂ ਵਿਛਾ ਕੇ, ਕੀ ਕਹਿੰਦੇ ਆ, ਜਗ੍ਹਾ ਲਈ ਸੀ ਉਹਨਾਂ ਦੀ ਸੰਸਕਾਰ ਵਾਸਤੇ ਜਗ੍ਹਾ ਲਈ ਸੀ।
ਸੰਸਕਾਰ ਵਾਸਤੇ ਜਗ੍ਹਾ ਖਰੀਦੀ ਸੀ।
ਇਹ ਉਹ ਬੰਦੇ ਦੀ ਹਵੇਲੀ ਹੈ ਨਾ, ਉਸਦੇ ਮਾਣ ਵਾਸਤੇ ਇਹਨੂੰ ਦੁਬਾਰਾ ਰੈਨੋਵੇਟ ਕੀਤਾ ਜਾਂਦਾ ਪਿਆ। ਤੇ ਬਾਕੀ ਆਹ ਸਾਰਾ ਵਿਊ ਏ, ਆਹ ਲੋਕ ਆਉਂਦੇ ਪਏ ਨੇ।
ਇਹਦੀ ਬਈ ਦੋ ਤਿੰਨ ਮੰਜ਼ਿਲਾਂ ਹੀ ਉੱਪਰ ਦਿਖਦੀਆਂ ਨੇ ਤੇ ਸੱਤ ਮੰਜ਼ਲੀ ਹਵੇਲੀ ਸੀ ਤੇ ਬਾਕੀ ਮੰਜ਼ਿਲਾਂ ਮਿੱਟੀ ਦੇ ਵਿੱਚ ਨੇ, ਕਿਉਂਕਿ ਹੱਲਿਆਂ ਤੋਂ ਬਾਅਦ ਬਹੁਤ ਕੁਝ ਲੰਘ ਚੁੱਕਿਆ, ਉਹਦੇ ਕਰਕੇ ਭਰਤ ਪੈਣ ਕਰਕੇ ਨਾ ਅੱਧੀ ਹਵੇਲੀ ਵਿੱਚ ਆ ਧਰਤੀ ਦੇ। ਤੇ ਹੁਣ ਰੈਨੋਵੇਟ ਰੈਨੋਵੇਟ ਕੀਤੀ ਜਾ ਰਹੀ ਹੈ। ਉਧਰ ਜਿੱਦਾਂ ਦੇਖ ਸਕਦੇ ਹੋ ਕੰਧ ਨਵੀਂ ਬਣਾਈ ਜਾ ਰਹੀ ਹੈ ਸਾਰੀ। ਪਹਿਲਾਂ ਇੱਥੇ ਤੱਕ ਜਗ੍ਹਾ ਹੁੰਦੀ ਸੀ ਤੇ ਹੁਣ ਤਾਂ ਵੱਡਾ ਕਰਕੇ ਟੋਡਰਮੱਲ ਹਾਂ ਉਹ ਵਿਸ਼ਰਾਮ ਘਰ ਵੀ ਬਣ ਚੁੱਕਿਆ ਇੱਥੇ, ਜੇ ਕਿਸੇ ਨੇ ਆਉਣਾ ਹੋਵੇ ਸਭਾ ਦੇ ਦਿਨਾਂ 'ਚ। ਤੇ ਅੱਜ ਤਰੀਕ ਕਿੰਨੀ ਆ ਹਣੀ?
ਅੱਜ ਵੀਰੇ ਸੱਤ ਤਰੀਕ ਹੈ ਤੇ ਸੰਗਤ ਅੱਜ ਵੀ ਬਹੁਤ ਆਉਂਦੀ ਪਈ ਹੈ। ਤੇ ਬਾਕੀ ਉਧਰ ਜਦੋਂ ਆਪਾਂ ਜਾਵਾਂਗੇ ਉਧਰ ਵੀ ਬੜਾ ਵਧੀਆ।
ਜੇ ਬਾਈ ਕਿਸੇ ਨੇ ਇੱਥੇ ਦਰਸ਼ਨ ਦੀਦਾਰਿਆਂ ਵਾਸਤੇ ਆਉਣਾ ਹੋਵੇ, ਇਹਦੀ ਲੋਕੇਸ਼ਨ ਹੈਗੀ ਆ ਪੁਰਾਣੀ ਸਰਹੰਦ। ਤੇ ਇਹ ਤੁਸੀਂ fatheghar Saab ਤੋਂ ਜਿਹੜਾ ਫਾਟਕਾਂ ਵਾਲਾ ਰੋਡ ਆ, ਉਹਦੇ ਨਾਲ ਹੀ ਰੋਡ ਮੁੜਦਾ, ਉੱਥੋਂ ਆ ਸਕਦੇ ਹੋ ਤੇ ਦਰਸ਼ਨ ਕਰ ਸਕਦੇ ਹੋ ਦੀਵਾਨ ਟੋਡਰਮੱਲ ਜੀ ਦੀ ਹਵੇਲੀ ਦੇ।
ਹਾਂਜੀ ਸੰਗਤ ਜੀ, ਆਪਣੀ ਵੀਡੀਓ ਦੇ ਥਰੂ ਅੱਜ ਆਪਾਂ ਇਹ ਦੱਸਣਾ ਚਾਹੁੰਦੇ ਆ ਕਿ ਇੱਕ ਨਾ ਇੱਧਰ ਵੱਡਾ ਗੁਰਦੁਆਰਾ ਸਾਹਿਬ ਜਿੱਥੇ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ 'ਚ ਚਿਣਾਇਆ ਗਿਆ ਸੀ, ਤੇ ਆਹ ਸੜਕ ਤੋਂ ਬਾਈ ਨੀਚੇ ਆ ਕੇ ਸ਼ੇਰਾਂ ਵਾਲਾ ਗੁਰਦੁਆਰਾ ਸਾਹਿਬ ਪੈ ਜਾਂਦਾ, ਨਿਹੰਗ ਸਿੰਘਾਂ ਦਾ ਗੁਰਦੁਆਰਾ ਵੀ ਕਹਿ ਦਿੰਦੇ ਕਹਿ ਦਿੰਦੇ ਨੇ ਇਹਨਾਂ ਨੂੰ। ਤੇ ਇਹਦਾ ਬਾਈ ਇਤਿਹਾਸ ਇਹ ਆ ਕਿ ਜਦੋਂ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ 'ਚ ਚਿਣਾਉਣ ਤੋਂ ਬਾਅਦ ਉਹਨਾਂ ਦੇ ਸਾਹ ਚੱਲਦੇ ਸੀਗੇ, ਤੇ ਉਸ ਤੋਂ ਬਾਅਦ ਉੱਥੇ ਜਲਾਦਾਂ ਤੋਂ ਛੁਰੀ ਫਿਰਵਾ ਕੇ ਗਰਦਨ ਤੇ ਤਸੀਹੇ ਦਿੱਤੇ ਗਏ, ਅੱਖਾਂ 'ਚ ਗਲੇਲਾਂ ਮਾਰੀਆਂ ਗਈਆਂ ਤੇ ਤਸ਼ੱਦਦ ਕਰਨ ਤੋਂ ਬਾਅਦ ਉਹਨਾਂ ਦੀਆਂ ਦੇਹਾਂ ਨੂੰ ਲਿਆ ਕੇ ਇੱਥੇ ਸੁੱਟ ਦਿੱਤਾ ਗਿਆ ਸੀ। ਇਹ ਉਹ ਇਤਿਹਾਸਕ ਸਥਾਨ ਹੈ ਕਿ ਜਿੱਥੇ ਦੋ ਸ਼ੇਰਾਂ ਨੇ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਦੀ ਦੇਹਾਂ ਨੂੰ ਰਾਖੀ ਕੀਤੀ ਸੀ, ਤੇ ਉਸ ਤੋਂ ਬਾਅਦ ਟੋਡਰਮੱਲ ਨੇ
ਇੱਥੇ ਨਦੀ ਵੀ ਜਾਂਦੀ ਸੀ।
ਜਗ੍ਹਾ ਜਗ੍ਹਾ ਖਰੀਦਣ ਤੋਂ ਬਾਅਦ ਉਹਨਾਂ ਦਾ ਸੰਸਕਾਰ ਕਰਾਇਆ ਗਿਆ ਸੀ। ਜਿਹੜਾ ਇਹ ਗੁਰਦੁਆਰਾ ਸਾਹਿਬ ਆ, ਇੱਥੇ ਇੱਕ ਹੰਸਲਾ ਨਦੀ ਹੁੰਦੀ ਸੀਗੀ ਜਿਹੜੀ ਠੰਡੇ ਬੁਰਜ ਦੀ ਬੈਕ ਸਾਈਡ ਤੋਂ ਹੋ ਕੇ ਜਾਂਦੀ ਸੀ। ਉਹਦਾ ਅਵਸ਼ੇਸ਼ ਗੁਰਦੁਆਰਾ ਸਾਹਿਬ ਦੇ ਭੋਰਾ ਸਾਹਿਬ ਦੇ ਵਿੱਚ ਹਲੇ ਵੀ ਮੌਜੂਦ ਆ। ਜੇ ਕਿਸੇ ਨੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨੇ ਹੋਣ ਤਾਂ ਵੱਡੇ ਗੁਰਦੁਆਰਾ ਸਾਹਿਬ ਦੀ ਬੈਕ ਸਾਈਡ ਤੇ ਆ ਕੇ ਸ਼ੇਰਾਂ ਵਾਲਾ ਗੁਰਦੁਆਰਾ ਆ ਜਾਂਦਾ। ਇੱਥੇ ਦੋ ਸ਼ੇਰਾਂ ਨੇ ਸਾਰੀ ਰਾਤ ਦੇਹਾਂ ਦੀ ਰਾਖੀ ਕੀਤੀ ਸੀ, ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਦੀ। ਇਸ ਵਾਰ ਸ਼ਹੀਦੀ ਜੋੜ ਮੇਲ ਤੇ ਇਸ ਰੋਸ ਦੇ ਮੌਕੇ ਤੇ ਇਸ ਗੁਰਦੁਆਰੇ 'ਚ ਵੀ ਹਾਜ਼ਰੀ ਜ਼ਰੂਰ ਲਵਾਉਣੀ ਤੇ ਦਰਸ਼ਨ ਦਿਦਾਰੇ ਕਰਨੇ ਤੇ ਸਾਦੇ ਕੱਪੜੇ ਪਾ ਕੇ ਆਉਣਾ ਜੀ। ਜਿੱਦਾਂ ਕਿ ਸੰਗਤ ਜੀ ਤੁਸੀਂ ਦੇਖ ਸਕਦੇ ਹੋ, ਇੱਥੇ ਜਿਹੜੇ ਸ਼ੇਰਾਂ ਦੀਆਂ ਮੂਰਤੀਆਂ ਬਣਾ ਕੇ ਰੱਖੀਆਂ ਗਈਆਂ ਨੇ, ਇਹ ਉਹ ਸਥਾਨ ਆ ਜਿੱਥੇ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਤੋਂ ਚਿਣਾਉਣ ਤੋਂ ਚਿਣਾ ਕੇ ਉਸ ਤੋਂ ਬਾਅਦ ਇੱਥੇ ਲਿਆ ਕੇ ਸਿੱਟ ਦਿੱਤਾ ਗਿਆ ਸੀਗਾ, ਤੇ ਦੋ ਸ਼ੇਰਾਂ ਨੇ ਸਾਰੀ ਰਾਤ ਰਾਖੀ ਕੀਤੀ ਸੀ, ਤੇ ਉਸ ਤੋਂ ਬਾਅਦ ਦੀਵਾਨ ਟੋਡਰਮਲ ਜੀ ਨੇ ਜਗ੍ਹਾ ਖਰੀਦ ਕੇ ਉਹਨਾਂ ਦਾ ਸੰਸਕਾਰ ਕਰਾਇਆ ਸੀਗਾ ਸ੍ਰੀ ਜੋਤੀ ਸਰੂਪ ਸਾਹਿਬ।
ਹਾਂਜੀ, ਇਸ ਸਥਾਨ ਤੇ ਤੁਹਾਨੂੰ ਮਾਤਾ ਗੁਜਰ ਕੌਰ ਜੀ ਦਾ ਥੜਾ ਸਾਹਿਬ ਦੇਖਣ ਨੂੰ ਮਿਲੂਗਾ। ਜਿੱਦਾਂ ਕਿ ਆਪਾਂ ਪਹਿਲਾਂ ਇਤਿਹਾਸ ਦੱਸਿਆ ਇਸ ਜਗ੍ਹਾ ਦਾ ਕਿ ਦੋ ਸ਼ੇਰਾਂ ਨੇ ਰਾਖੀ ਕੀਤੀ ਸੀ ਸਾਰੀ ਰਾਤ, ਇਹ ਉਹ ਸਥਾਨ ਹੈ। ਇਹ ਭੋਰਾ ਸਾਹਿਬ ਬਣਾਇਆ ਗਿਆ ਹੈ। ਥੜਾ ਸਾਹਿਬ ਬਾਬਾ ਜ਼ੋਰਾਵਰ ਸਿੰਘ ਜੀ। ਥੜਾ ਸਾਹਿਬ ਬਾਬਾ ਫਤਿਹ ਸਿੰਘ ਜੀ। ਤੇ ਇਸ ਸਾਈਡ ਤੇ ਆ ਕੇ ਸੰਗਤ ਜੀ ਕਿ ਇੱਧਰ ਹੰਸਲਾ ਨਦੀ ਦਾ ਇੱਕ ਅਵਸ਼ੇਸ਼ ਹੈ, ਤੁਹਾਨੂੰ ਉਸ ਦੇ ਵੀ ਦਰਸ਼ਨ ਕਰਾਉਂਦੇ ਹਾਂ। ਸੰਗਤ ਜੀ, ਤੁਸੀਂ ਦੇਖ ਸਕਦੇ ਹੋ ਇਹ ਉਹ ਹੰਸਲਾ ਨਦੀ ਹੈ ਜਿਹੜੀ ਠੰਡੇ ਬੁਰਜ ਦੇ ਪਿਛਲੀ ਸਾਈਡ ਤੋਂ ਵਗਦੀ ਹੁੰਦੀ ਸੀ। ਤੇ ਇਹ ਹੰਸਲਾ ਨਦੀ ਦਾ ਅਵਸ਼ੇਸ਼ ਆ। ਇਸ ਜਗ੍ਹਾ ਤੋਂ ਵੀ ਹੰਸਲਾ ਨਦੀ ਲੰਘਦੀ ਸੀ। ਤੇ ਸਭ ਤੋਂ ਵੱਡੀ ਗੱਲ ਇਹ ਆ ਕਿ ਸੰਗਤ ਤੋਂ ਇਹ ਇਤਿਹਾਸ ਹਜੇ ਤੱਕ ਲੁਕਿਆ ਹੋਇਆ ਸੀਗਾ ਤੇ ਇਸ ਜਗ੍ਹਾ ਦਾ ਇਤਿਹਾਸ ਜਿੰਨੀ ਸੰਗਤ ਆਉਂਦੀ ਆ ਉਹ 'ਚੋਂ ਕੁਛ ਕੁ ਸੰਗਤ ਨੂੰ ਪਤਾ ਹੈ। ਇਸ ਵਾਰ ਸਾਰੀ ਸੰਗਤ ਨੂੰ ਬੇਨਤੀ ਹੈ, ਜਿਹੜਾ ਵੀ ਸ਼ਹੀਦੀ ਜੋੜ ਮੇਲ ਤੇ ਆਵੇਗਾ ਇਸ ਸਥਾਨ ਤੇ ਵੀ ਜ਼ਰੂਰ ਦਰਸ਼ਨ ਕਰਕੇ ਜਾਵੇ। ਸੰਗਤ ਜੀ, ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ ਯੂਨੀਵਰਸਿਟੀ ਵਾਲੇ ਰੋਡ ਦੇ ਉੱਪਰ ਲੰਗਰ ਲੱਗਣੇ ਸਟਾਰਟ ਹੋ ਗਏ ਨੇ ਤੇ ਤਿਆਰੀਆਂ ਫੁੱਲ ਜੋਰਾਂ ਸ਼ੋਰਾਂ ਨਾਲ ਚੱਲ ਰਹੀਆਂ ਸ਼ਹੀਦੀ ਜੋੜ ਮੇਲ ਦੀਆਂ। ਤੇ ਲੰਗਰਾਂ ਲਈ ਜਗ੍ਹਾ ਵੀ ਸੰਗਤ ਆ ਕੇ ਸਾਫ਼ ਕਰਨੀ ਸ਼ੁਰੂ ਕਰ ਚੁੱਕੀ ਹੈ। ਤੇ ਯੂਨੀਵਰਸਿਟੀ ਤੋਂ fatheghar Saab ਵਾਲੇ ਰੋਡ ਤੇ ਸਫਾਈਆਂ ਜਾਰੀ ਨੇ, ਸ਼ਹੀਦੀ ਜੋੜ ਮੇਲ ਆ ਰਿਹਾ। ਸਾਰੇ ਸਿੱਖ ਸੰਗਤਾਂ ਨੂੰ ਬੇਨਤੀ ਹੈ ਕਿ ਹੁੰਮ ਹੁਮਾ ਕੇ ਜ਼ਰੂਰ ਪਹੁੰਚੋ। ਹਾਂਜੀ, ਸਾਰੀ ਸੰਗਤ ਨੂੰ ਪਹਿਲਾਂ ਤਾਂ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਆਪਾਂ ਅੱਜ fatheghar Saab ਦਾ, ਜਿੱਦਾਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਵਲੋਗ ਬਣਾ ਰਹੇ ਸੀਗੇ, ਤੇ ਆਪਾਂ ਯੂਨੀਵਰਸਿਟੀ ਤੋਂ fatheghar Saab ਵਾਲੀ ਰੋਡ ਤੇ ਖੜੇ ਆ। ਤੇ ਬਾਈ ਅੱਜ ਆਏ ਹੋਏ ਸੀਗੇ ਲੰਗਰ ਦੀ ਸਫਾਈ ਕਰਨ ਵਾਸਤੇ, ਤੇ ਇੱਥੇ ਪੋਹ ਦਾ ਮਹੀਨਾ ਆਉਣ ਵਾਲਾ ਤੇ ਸ਼ਹੀਦੀ ਜੋੜ ਮੇਲ ਤੇ ਲੰਗਰ ਲਗਾਏ ਜਾਣੇ ਆ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਹੜੇ ਪਿੰਡੋਂ ਆਏ ਹੋ ਵੀਰੇ?
ਕਲਪੁਰਛਾਂ ਜੀ।
ਕਲਪੁਰਛਾਂ ਕਿਹੜੇ ਕਿਹੜੇ ਏਰੀਏ ਦਾ ਪਿੰਡ ਆ ਬਾਈ ਜੀ?
ਇਹ ਜ਼ਿਲ੍ਹਾ ਪਟਿਆਲਾ, ਤਹਿਸੀਲ ਸਮਾਣਾ।
ਹਾਂਜੀ, ਤੇ ਕਿੰਨੇ ਟਾਈਮ ਤੋਂ ਬਾਈ ਇੱਥੇ ਲੰਗਰ ਲਾ ਰਹੇ ਹੋ?
ਉੱਨੀ ਸੌ ਨੱਬੇ ਤੋਂ ਜੀ।
ਉੱਨੀ ਸੌ ਨੱਬੇ ਤੋਂ ਲੰਗਰ ਲਾ ਰਹੇ ਨੇ। ਤੇ ਬਾਈ ਕਈ ਜਿਵੇਂ ਲੋਕਾਂ ਨੂੰ ਇਹ ਲੱਗਦਾ ਕਿ ਆਪਾਂ ਮੇਲੇ ਤੇ ਜਾਂਦੇ ਆ, ਕਈਆਂ ਨੂੰ ਇਹ ਹੁੰਦਾ ਕਿ ਸ਼ੌਂਕ ਚੜ੍ਹਦਾ ਲੋਕਾਂ ਨੂੰ ਕਿ ਆਪਾਂ ਸਭਾ ਦੇ ਮੇਲੇ ਤੇ ਜਾਣਾ।
ਹਾਂਜੀ।
ਤੇ ਸ਼ਹੀਦੀ ਜੋੜ ਮੇਲ ਤੇ ਆਪਾਂ ਨੂੰ ਸਭ ਨੂੰ ਪਤਾ ਹੈ, ਜਿੱਦਾਂ ਕਿ ਹੁਣ ਤਾਂ ਤੁਸੀਂ ਪੁਰਾਣੇ ਹੋ ਗਏ, ਮੇਰੇ ਤੋਂ ਤਾਂ ਕਈ ਗੁਣਾ ਜ਼ਿਆਦਾ ਸਿਆਣੇ ਹੋਵੋਗੇ, ਕਿ ਆਪਾਂ ਰੋਸ ਵਾਸਤੇ ਆਉਂਦੇ ਆ।
ਹਾਂਜੀ ਹਾਂ। ਹਾਂਜੀ।
ਤੇ ਆਪਾਂ ਇੱਕ ਮੈਸੇਜ ਦੇਣਾ ਚਾਹੁੰਦੇ ਆ ਸਾਰੀ ਸੰਗਤ ਨੂੰ ਕਿ ਸਾਦੇ ਕੱਪੜੇ ਪਾ ਕੇ ਬਿਨਾਂ ਸ਼ੋਸ਼ੇਬਾਜ਼ੀ ਕਰੇ ਸ਼ਹੀਦੀ ਜੋੜ ਮੇਲ ਤੇ ਆਓ ਤੇ ਦਰਸ਼ਨ ਕਰੋ ਤੇ ਲੰਗਰਾਂ 'ਚ ਸੇਵਾ ਕਰਾਓ। ਤੇ ਬਾਕੀ ਕਿੰਨੀ ਤਰੀਕ ਨੂੰ ਬਾਈ ਲੰਗਰ ਲੱਗ ਜੂਗਾ ਆਪਣਾ?
ਬਾਈ ਤਰੀਕ ਨੂੰ ਆਉਂਦੇ ਹੁੰਦੇ ਜੀ ਅਸੀਂ ਉਰੇ।
ਹਾਂਜੀ।
ਚੌਵੀ ਨੂੰ ਲੰਗਰ ਸਟਾਰਟ ਕਰਦੇ ਹੁੰਦੇ ਜੀ।
ਠੀਕ ਹੈ ਜੀ।
ਲੰਗਰ ਸਾਦਾ ਹੀ ਹੁੰਦਾ ਜੀ?
ਹਾਂ, ਸਾਦਾ ਲੰਗਰ ਹੁੰਦਾ ਜੀ ਸਾਡਾ।
ਹਾਂਜੀ, ਆਹ ਵਿੱਚ ਨੂੰ ਕਈ ਚਲਾਉਂਦੇ ਨੇ ਲੰਗਰ, ਕੋਈ ਕਾਸੇ ਦਾ ਕੋਈ ਕਾਸੇ ਦਾ, ਪਰ ਸਾਦਾ ਦਾਲ ਫੁਲਕਾ ਸਹੀ ਆ।
ਸਾਰਾ ਮਿੱਠਾ ਜੀ।
ਹਾਂਜੀ ਹਾਂ।
ਸਾਦਾ ਲੰਗਰ ਹੁੰਦਾ ਜੀ।
ਹਾਂਜੀ।
ਤੋਂ ਪਹਿਲਾਂ ਮੇਥੇ ਵਾਲੀ ਰੋਟੀ ਹੁੰਦੀ ਜੀ ਦਹੀਂ ਨਾਲ ਜੀ, ਉਸ ਤੋਂ ਬਾਅਦ ਦਾਲ ਰੋਟੀ ਹੁੰਦੀ ਹੈ।
ਠੀਕ ਠੀਕ ਹੈ ਜੀ। ਬਾਕੀ ਸਾਰੀ ਸੰਗਤ ਨੂੰ ਬੇਨਤੀ ਆ, ਇੰਜੀਨੀਅਰਿੰਗ ਕਾਲਜ ਬਾਬਾ ਬੰਦਾ ਸਿੰਘ ਬਹਾਦਰ ਦੇ ਸਾਹਮਣੇ ਸਾਈਡ ਬਾਈਆਂ ਦਾ ਲੰਗਰ ਲੱਗੂਗਾ। ਸਾਰੀ ਸੰਗਤ ਨੂੰ ਬੇਨਤੀ ਹੈ ਕਿ ਲੰਗਰ ਛਕ ਕੇ ਜਾਇਓ। ਬਾਕੀ ਧੰਨਵਾਦ ਵੀਰੇ ਤੁਹਾਡਾ। ਹਾਂਜੀ ਬਾਈ, ਜਿਹੜੇ ਵੀ ਆਪਣੀ ਵੀਡੀਓ ਦੇਖਦੇ ਨੇ ਦਰਸ਼ਨ ਕਰ ਸਕਦੇ ਹੋ ਜੋਤੀ ਸਰੂਪ ਸਾਹਿਬ ਦੇ। ਤੇ ਵੀਡੀਓ 'ਚ ਗੁਰੂ ਮਹਾਰਾਜ ਦੇ ਘੋੜੇ ਵੀ ਆ ਗਏ, ਲਾਡਲੀਆਂ ਫੌਜਾਂ। ਤੇ ਇਹ ਆ ਬਾਈ ਗੁਰਦੁਆਰਾ ਜੋਤੀ ਸਰੂਪ ਸਾਹਿਬ, ਕਰੋ ਦਰਸ਼ਨ।